ਕਿ ਦੋ ਸਰਕਾਰਾਂ ਪੰਜਾਬ 'ਚ ਇਸ ਗੱਲ ਤੇ ਹੋਣ ਦੇ ਵਿੱਚ ਆਈਆਂ ਕਿ ਕਾਂਗਰਸ ਨੇ ਵੀ ਤੇ ਆ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਹੈ ਕਿ ਸੀ ਆਉਂਦੇ ਆ ਹੀ ਬੇਦਬੀ ਦੇ ਦੋਸ਼ੀਆਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਦੇਵਾਂਗੇ ਐਗਜ਼ੈਂਪਲਰੀ ਪਨਿਸ਼ਮੈਂਟ ਦੇਵਾਂਗੇ ਪਰ ਹੋ ਰਿਹਾ ਉਹਦੇ ਉਲਟ ਸੋ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਇਹ ਡਰਾਮੇ ਸਟੇਜ 'ਤੇ ਸ਼ੋਰ ਰਾਜ ਰਹੇ ਨੇ ਮੇਰੀ ਸਮੂਚੀ ਪ੍ਰੈਸ ਨੂੰ ਇਹ ਬੇਨਤੀ ਆ ਬੜੀ ਨਿਮਰਤਾ ਸਾਹਿਤ ਕਿ ਜਦ ਕਦੇ ਵੀ ਚਲੋ ਰਤੇਸ਼ ਲਖੀ ਬਾਹਰ ਬੈਠਾ ਸੀ ਉਹਨੇ ਜੋ ਕਰਤਾ ਕਰਤਾ ਕਿ ਜਦਵੀ ਕਹਦੇ ਕਰੋ ਇਸ ਇਸ਼ੂ ਤੇ ਪ੍ਰਦੀਪ ਨੂੰ ਬੁਲਾਓ ਨਾਲ ਸਾਡੀ ਵਰਸ਼ਨ ਲਈ ਬੰਦਾ ਜ਼ਰੂਰ ਬਿਠਾਓ ਕਿਉਂਕਿ ਅੱਜ ਦੁਪਹਿਰ ਦਾ ਐਕਸਪੀਰੀਅੰਸ ਹੈ ਕਿ ਪ੍ਰਦੀਪ ਦੇ ਨਾਲ ਸਾਡੇ ਅਰਸ਼ ਕਲੀਅਰ ਬੈਠੇ ਸੀ ਤੇ ਉਹਨੂੰ ਮੁੜ ਕੇ ਕਹਿ ਕੇ ਛੁੱਟਣਾ ਪਿਆ ਕਿ ਮੈਨੂੰ ਪਤਾ ਨਹੀਂ ਸੀਗਾ ਕਿ ਤੁਸੀਂ ਉਹਨਾਂ ਦਾ ਬੰਦਾ ਵੀ ਪਿਖਾਇਆ ਮੈਨੂੰ ਤਾਂ ਤੁਸੀਂ ਇਹ ਕਹਿ ਕੇ ਬੁਲਾ ਲਿਆ ਸੀਗਾ ਕਿ ਤੇਰੇ ਵਿਊ ਲੈਣੇ ਆ ਕਿਉਂਕਿ ਜਦ ਕਲੇਰ ਸਾਹਿਬ ਨੇ ਦੋ ਸਵਾਲ ਸਿੱਧੇ ਕੀਤੇ ਉਹਦੇ ਕੋਲ ਜਵਾਬ ਕੋਈ ਨਹੀਂ ਸੀ ਹੀ ਗਾਟ ਕਨਫਿਊਜ਼ਡ ਹੁਣ ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਇਹ ਹੈ ਕਿ ਜਾਂ ਤਾਂ ਬੰਦਾ ਸਾਰਾ ਝੂਠ ਹੋਊ ਜਾਂ ਬੰਦਾ ਸੱਚ ਹੋ ਪਿਕ ਐਂਡ ਚੂਜ਼ ਨਹੀਂ ਹੋ ਸਕਦੀ ਕਦੇ ਵੀ ਇਹ ਪ੍ਰਦੀਪ ਕਲੇਰ ਕੱਲ ਜਿਹੜੀ ਇਹਦੀ ਵੀਡੀਓ ਰਿਲੀਜ਼ ਕੀਤੀ ਬੜੀ ਆਪਦੇ ਜਾਣੇ ਉਹਨੇ ਅਚੀਵਮੈਂਟ ਸਮਝੀ ਜਾਰੀ ਕਰਨ ਵਾਲੇ ਨੇ ਵੀ ਕਿ ਮੈਂ ਬੜੀ ਪੰਜਾਬ ਦੀ ਰਾਜਨੀਤੀ ਤਰਥੱਲੀ ਮਚਾਤੀ ਇਹ ਗੱਲ ਕਹਿੰਦਾ ਕਿ ਮੈਂ ਤਾਂ ਕਦੇ ਵੀ ਆਪਣੀ ਰੁਟੀਨ ਲਾਈਫ ਨੂੰ ਡਿਸਟਰਬ ਨਹੀਂ ਕੀਤਾ ਜਿਹੜਾ ਨੰਬਰ ਮੇਰੇ ਕੋਲ ਪਹਿਲਾਂ ਸੀ ਉਹੀ ਅੱਜ ਹੈ ਤੇ ਮੈਂ ਤਾਂ ਘਰ ਆਪਣੇ ਰੁਟੀਨ ਫੈਮਿਲੀ ਵਿੱਚ ਲਾਈਵ ਬਤਾ ਰਿਹਾ ਸੀਗਾ ਮੈਨੂੰ ਤਾਂ ਕਦੇ ਨਾ ਪੁਲਿਸ ਦਾ ਨੋਟਿਸ ਆਇਆ ਨਾ ਮੈਨੂੰ ਕਦੇ ਪਤਾ ਹੀ ਕਿ ਮੈਨੂੰ ਪੀਓ ਡਿclare ਕੀਤਾ ਗਿਆ ਇਹ ਹੁਣ ਦੋ ਸਵਾਲ ਉਠਾਉਂਦੀ ਆ ਉਹਦੀ ਇਹ ਗੱਲ ਕਹਿਣੀ ਕਿਰਾਇਆ ਤਾਂ ਸਰਕਾਰਾਂ ਨੇ ਇਹ ਸਾਰੀ ਏਜੰਸੀਆਂ ਨੇ ਕਿ ਹੁਣ ਸਰਕਾਰਾਂ ਦੱਸਣ ਕਿ ਜੇ ਪਲਦੀਪ ਕਲੇਰ ਸੱਚ ਕਹਿ ਰਿਹਾ ਤਾਂ ਇਹਨਾਂ ਨੇ ਫਿਰ ਉਹਨੂੰ ਪੀਓ ਕਰਕੇ ਤੇ ਪਘੋੜਾ ਦਿਖਾਉਣ ਦਾ ਡਰਾਮਾ ਕਿਉਂ ਰਚਿਆ ਇਹ ਆਨਸਰ ਇਹਨਾਂ ਨੂੰ ਹੁਣ ਸਰਕਾਰਾਂ ਨੂੰ ਦੇਣਾ ਪਊਗਾ ਦੇਖੋ ਅਸੀਂ ਪਹਿਲੇ ਦਿਨ ਦੇ ਕਹਿੰਨੇ ਆ ਕਿ ਨਾ ਕਾ ਫੇਰ ਕਮਰ ਵਿਜੇ ਪ੍ਰਤਾਪ ਵਾਲੀ ਸਿੱਟ ਨੇ ਡਰਾਮਾ ਕਰਦੇ ਆਕਸ਼ੇ ਕੁਮਾਰ ਇੱਥੇ ਵੀ ਬੁਲਾਇਆ ਕੁਛ ਨਾ ਲੱਭਿਆ ਗੱਲ ਮੁੱਕ ਗਈ ਸਟੇਜ ਉਹੀ ਰਹੀ ਆਬਜੈਕਟ ਸੇਮ ਰਿਹਾ ਐ ਐਕਟਰ ਤੇ ਡਾਇਰੈਕਟਰ ਬਦਲਦੇ ਰਹੇ ਫੇਰ ਓਦੋਂ ਬਾਅਦ ਚੰਨੀ ਸਾਹਿਬ ਚੀਫ ਮਿਨਿਸਟਰ ਬਣੇ گورنر ਹਾਊਸ ਮੀਟਿੰਗ ਹੋਈ ਅਸੀਂ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ ਇਹਨਾਂ ਨੇ ਉਹ ਬਰਨਾਲੇ ਵਾਲੀ ਰੀਮਸਾ ਮੀਮ ਸਾਹਿਬ ਰਾਜਵਿੰਦਰ ਕੌਰ ਮੀਮ ਸਾਹਿਬ ਤਿਆਰ ਕੀਤੀ ਕਿ ਤੂੰ ਬਿਆਨ ਦੇ ਜਦੋਂ ਪ੍ਰੈਸ ਕਾਨਫਰੈਂਸ ਹੋ ਗਈ ਅਸੀਂ ਉੱਥੇ ਇੱਕ ਇੱਕ ਬੰਦੇ ਹਾਜ਼ਰ ਦਾ ਨਾਮ ਦੱਸਤਾ ਕਿ ਚੀਫ ਮਿਨਿਸਟਰ ਉਸ ਵੇਲੇ ਦਾ ਹੋਮ ਮਿਨਿਸਟਰ ਹੋਮ ਸੈਕਟਰੀ ਐਡਵੋਕੇਟ ਜਰਨਲ ਸਿਟ ਦੇ ਇੰਚਾਰਜ ਮਿਸਟਰ ਪਰਮਾਰ ਰਿਟਾਇਰ ਡੀਆਈਜੀ ਘਟਰਾ ਸਾਹਿਬ ਕੀ ਸਾਰੇ ਉੱਥੇ ਬੈਠੇ ਸੀ ਉਹਨਾਂ ਦਾ ਉਹ ਵੀ ਫਲॉप ਹੋ ਗਿਆ ਫਿਰ ਉਹਨੇ ਆਪਣੇ ਆਪ ਨੂੰ ਜੈਨੂਨ ਦੱਸਣ ਲਈ ਹਾਈ ਕੋਰਟ ਰਿੱਟ ਪਾਈ ਕੀ ਡਾਇਰੈਕਸ਼ਨ ਦਿਓ ਮੇਰੇ ਐਵੀਡੈਂਸ ਰਿਕਾਰਡ ਕੀਤਾ ਜਾਵੇ ਉਹ ਵੀ ਨਾ ਹੋਇਆ ਬੜਾ ਹੋਇਆ ਕਿ ਉਹ ਮਕਸਦ ਤਾਂ ਮੁਲਜ਼ਮਾਂ ਨੂੰ ਸਜ਼ਾ ਦੋਣਦਾਨੀ ਗੁਰੂ ਸਾਹਿਬ ਦੀ ਬੇਦਬੀ ਦਾ ਨਹੀਂ ਮਕਸਦ ਹੈ ਕਿ ਅਕਾਲੀ ਦਲ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਿਹਟਾਰੇ ਕਿਵੇਂ ਖੜਾ ਕੀਤਾ ਜਾ ਸਕਦਾ ਤੇ ਹੁਣ ਆ ਮੌਜੂਦਾ ਸਰਕਾਰ ਨੇ ਨਵਾਂ ਹੀ ਕਾਉਂਸਲ ਰਾਜ ਲਿਆ ਮੇਨ ਕਿਊਸਟ ਮੇਨ ਅਕਿਊਜ਼ਡ ਇਨ ਸੈਕੂਲਰ ਲਿਜ ਕੇਸ ਮੇਨ ਅਕਿਊਜ਼ਡ ਇਨ ਸੈਕੂਲਰ ਲਿਜ ਕੇਸ ਪਹਿਲਾ ਉਹਨੂੰ ਅਪਰੂਵਰ ਬਣਾਇਆ ਗਿਆ ਅਪਰੂਵਰ ਕੌਣ ਬਣਦਾ ਹੈ ਤੇ ਅਪਰੂਵਰ ਕਿਸ ਹਾਲਤ ਵਿੱਚ ਬਣਾਉਂਦੀ ਹੈ ਸਟੇਟ ਜਾਜ ਸਟੇਟ ਤੇ ਪ੍ਰੋਸੀਕਿਊਸ਼ਨ ਇਸ ਗੱਲ ਤੇ ਕਲੀਅਰ ਹੋ ਜਾਵੇ ਕਿ ਉਹਨਾਂ ਦੀ ਤਪਤੀਸ਼ ਵਿੱਚ ਕੱਲੀ ਸਫੀਸ਼ੀਐਂਟ ਨਹੀਂ ਮਲਜ਼ਮਾਂ ਨੂੰ ਸਜ਼ਾ ਦਿਵਾਉਣ ਲਈ ਤਾਂ ਫਿਰ ਉਹ ਮਲਜ਼ਮ ਇੱਕ ਨੂੰ ਭੰਨ ਕੇ ਅਪਰੂਵਰ ਬਣਾਉਂਦੀ ਹੈ ਸੋ ਪ੍ਰਦੀਪ ਕਲੇਰ ਨੂੰ ਅਪਰੂਵਰ ਬਣਾਉਣ ਨਾਲ ਇੱਕ ਗੱਲ ਸਾਬਤ ਕਰਤੀ ਇਹ ਸਰਕਾਰ ਨੇ ਕਿ ਸਰਕਾਰ ਦੀ ਜਿਹੜੀ ਕੀਤੀ ਹੋਈ ਤਬਦੀਸ਼ ਇਨਵੈਸਟੀਗੇਸ਼ਨ ਆ ਸੈਕਰੇਲਾਈਜ ਕੇਸੇਸ ਚ ਸਰਕਾਰ ਨੂੰ ਯਕੀਨ ਹੋ ਗਿਆ ਕਿ ਉਹ ਸਫੀਸ਼ੈਂਟ ਨਹੀਂ ਦੋਸ਼ੀਆਂ ਨੂੰ ਸਜ਼ਾ ਦੇਉਣ ਲਈ ਹੁਣ ਪੁੱਛਿਆ ਜਾਵੇ ਕਿ ਤੁਸੀਂ ਉਹਦੇ 164 ਦੇ ਬਿਆਨ ਹੋਏ ਪ੍ਰਦੀਪ ਦੇ 164 ਦੇ ਆ ਬਿਆਨ ਆ ਜਿਹੜੇ ਉਹਦੇ کورٹ ਚੋਂ ਨੇ ਹਿੰਦੀ ਚ ਰਿਕਾਰਡ ਕਰਾਇਆ ਸਾਰੇ ਬਿਆਨਾਂ ਵਿੱਚ ਉਹ ਕਿਤੇ ਇਹ ਨਹੀਂ ਮੰਨਦਾ ਕਿ ਮੈਂ ਬੇਦਬੀ ਕੀਤੀ ਫਿਰ ਉਹਨੂੰ ਅਪਰੂਵਰ ਕਿਉਂ ਬਣਾਇਆ ਅਪਰੂਵਰ ਤਾਂ ਹੁੰਦਾ ਕਿ ਆਪਣਾ ਆਫੈਂਸ ਮੰਨ ਕੇ ਉਸ ਤੋਂ ਬਾਅਦ 파ਡਨ ਮੰਗੇ ਉਹ ਕਹਿੰਦਾ ਮੇਰੇ ਸਾਹਮਣੇ ਬਾਬੇ ਨੇ ਹਦੈਤਾ ਕੀਤੀਆਂ ਐ ਜਿਹੜਾ ਬੰਦਾ ਮਰ ਗਿਆ ਬਿੱਟੂ ਦੇ ਨਾਂ ਤੇ ਸਾਰਾ ਪੋਜ ਪਤਾ ਜਿਹੜੇ ਉਹਦੇ ਹਿੰਦੀ ਚ ਬਿਆਨ ਹੈ 150 ਸਫੇ ਦੇ ਇਹ ਫਰਵਰੀ 2024 ਚ ਰਿਕਾਰਡ ਹੋਏ ਹੁਣ ਮੈਂ ਪੁੱਛਦਾ ਤੁਹਾਡੇ ਮਾਧਿਅਮ ਰਾਹੀਂ ਰਤੇਸ਼ ਚ ਲਖੀ ਜੀ ਨੂੰ ਵੀ ਕਿ ਰਤੇਸ਼ ਤੂੰ ਤਾਂ ਐਡਾ ਸੀਨੀਅਰ ਐਂਕਰ ਆ ਯਾਰ ਜਰਨਲਿਸਟ ਹੈ ਤੂੰ ਮੁੱਖ ਮੁਕੀ ਮੋਲਜ਼ਮ ਹੈ ਜਿਹੜਾ ਭੇਦਭੀ ਵਾਲਾ ਉਹਦੀ ਤੂੰ ਇੰਟਰਵਿਊ ਕਰਦਾ ਹੈ ਤੂੰ ਉਹਨੂੰ ਇਹ ਤਾਂ ਪੁੱਛ ਲੈ ਕਿ ਤੇਰਾ ਰੋਲ ਕੀ ਸੀ ਭੇਦਭੀ ਚ ਤੂੰ ਅਪਰੂਵਰ ਕਿਉਂ ਬਣਿਆ ਕਿਉਂਕਿ ਸੁਪਰੀਮ ਕੋਰਟ ਕਹਿੰਦੀ ਹੈ ਕਿ ਜੇ ਇਸ ਧਰਤੀ ਦੇ ਕੋਈ ਘਟੀਆ ਆਦਮੀਆਂ ਤਾਂ ਸਭ ਤੋਂ ਘਟੀਆ ਅਪਰੂਵਰ ਹੈ ਜਿਹੜਾ ਪਹਿਲਾਂ ਅਫੈਂਸ ਕਮਿਟ ਕਰਦਾ ਹੈ ਫਿਰ ਸਾਥੀਆਂ ਨਾਲ ਦਗਾ ਕਰਦਾ ਉਹਨਾਂ ਦੇ ਉਲਟ ਗਵਾਹ ਬਣਦਾ ਸਾਰੀ ਇੰਟਰਵਿਊ ਚ ਬਾਬੇ ਨੂੰ ਸੁਖਵੀਰ ਜੀ ਕਿੱਥੇ ਮਿਲੇ ਬਾਬੇ ਕੋਲ ਕੌਣ ਗਿਆ ਬਾਬਾ ਕਿਵੇਂ ਮਿਲਿਆ ਤੂੰ ਪੁੱਛ ਕੇ ਮਲਜ਼ਮ ਹੈ ਜਿਹੜੇ ਉਸੇ ਭੇਦਭੀ ਦਾ ਉਹਦੇ ਬਾਰੇ ਜ਼ਿਕਰ ਹੀ ਨਹੀਂ ਕਰਦਾ ਕਿਉਂ ਨਹੀਂ ਕਰਦਾ ਕਿਉਂ ਗੱਲਾਂ ਲਕੋਈਆਂ ਜਾ ਰਹੀਆਂ ਨੇ ਅਸੀਂ ਕਹਿੰਨੇ ਆ ਕਿਉਂ ਲਕੋਈਆਂ ਜਾ ਰਹੀਆਂ ਨੇ ਕਿਉਂਕਿ ਨਾ ਕਾਂਗਰਸ ਸਰਕਾਰ ਨਾ ਬੀਜੇਪੀ ਦੀ ਗਵਰਨਮੈਂਟ ਨਾ ਆਮ ਆਦਮੀ ਪਾਰਟੀ ਦੀ ਸਰਕਾਰ ਬਾਬੇ ਨੂੰ ਸਜ਼ਾ ਨਹੀਂ ਦੇਣੀ ਚਾਹੁੰਦੀ ਰਾਜਨੀਤਿਕ ਲਾਭਾਂ ਕਰਕੇ ਆਉਣ ਵਾਲੇ ਹਰਿਆਣੇ ਦੀਆਂ ਇਲੈਕਸ਼ਨਾਂ 'ਚ ਸਾਰੇ ਇਹਦੀਆਂ ਵੋਟਾਂ ਵਟੋਰਨ ਲਈ ਇਹ ਡਰਾਮੇ ਕਰ ਰਹੀਆਂ ਨੇ ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਪੁੱਛਦਾ ਹੈ ਮਾਨ ਸਾਹਿਬ ਆਹ ਚਿੱਠੀ 2021 ਤੁਹਾਨੂੰ ਗਵਰਨਮੈਂਟ ਨੂੰ ਐਸਐਸਪੀ ਫਰੀਦਕੋਟ ਨੇ ਲਿਖੀ ਕਿ 295ਏ ਦਾ ਕੇਸ ਪ੍ਰੋਸੀਕਿਊਟ ਕਰਨ ਲਈ ਬਾਬੇ ਦੇ ਉਲਟ ਪਰਮਿਸ਼ਨ ਦਿੱਤੀ ਜਾਵੇ 3 ਸਾਲ ਵਿੱਚ ਤਾਂ ਪਹਿਲਾਂ 6 ਮਹੀਨੇ ਕਾਗਰਸੀ ਸਰਕਾਰ ਨੇ ਨਾ 22 ਸਾਲ ਤੁਹਾਡੀ ਸਰਕਾਰ ਨੇ ਇਹਦੀ ਪਰਮਿਸ਼ਨ ਕਿਉਂ ਨਹੀਂ ਦਿੱਤੀ ਅੱਜ ਤੱਕ ਨਹੀਂ ਦਿੱਤੀ ਫੇਰ ਕੇਸ ਫਰੀਦਕੋਟ ਤੋਂ ਚੰਡੀਗੜ੍ਹ ਟ੍ਰਾਂਸਫਰ ਕਰਾਇਆ ਕਨਸੈਂਟ ਨਾਲ ਫੇਰ ਅੱਜ ਤੱਕ ਕਦੇ ਹੋਇਆ ਕਿ ਹਾਈ ਕੋਰਟ ਦੇ ਵਿੱਚ ਕੇਸ ਟ੍ਰਾਂਸਫਰ ਹੋਇਆ ਹੋਵੇ ਜਾਂ ਸੁਪਰੀਮ ਕੋਰਟ ਦੇ ਕਹਿਣ ਤੇ ਪਹਿਲਾ ਕੇਸ ਬਾਬੇ ਵਾਲਾ ਚੰਡੀਗੜ੍ਹ ਜਿੱਥੇ ਪੰਜਾਬ ਗਵਰਨਮੈਂਟ ਨੇ ਕਨਸੈਂਟ ਦਿੱਤੀ ਦੂਸਰਾ ਚਰਨਜੀਤ ਸ਼ਰਮੇ ਵਾਲਾ ਹਾਈ ਕੋਰਟ ਦੇ ਕਹਿਣ ਤੇ ਹੋਇਆ ਹੋਵੇ ਤੀਜਾ ਕੇਸ ਜੱਜ ਆਪ ਹੀ ਟਰਾਂਸਫਰ ਕਰਦਾ ਪਿਆ ਹਾਈ ਕੋਰਟ ਨੂੰ ਕਿ ਮੈਨੂੰ ਤੁਸੀਂ ਦੱਸ ਦੋ ਕਿ ਇਹ ਕੇਸ ਤੁਸੀਂ ਸੁਣੋ ਇੱਥੇ ਚੰਡੀਗੜ੍ਹ ਭੇਜੋਗੇ ਕਿ ਮੈਂ ਸੁਣਨਾ ਕਿਉਂਕਿ ਉਹਨਾਂ ਤੋਂ ਐਪਲੀਕੇਸ਼ਨ ਤਾਂ ਨਹੀਂ ਦਵਾਈ ਕਿ ਸਰਕਾਰ ਨੂੰ ਉੱਥੇ ਓਪਨਲੀ ਹਾਂ ਕਹਿਣੀ ਪੈਣੀ ਸੀ ਜੱਜ ਨਾਲ ਹੌਬ ਨੋਮਿੰਗ ਕਰਕੇ ਜੱਜ ਤੋਂ ਲਿਖਾ ਦਿੱਤਾ ਹੁਣ ਬਾਬੇ ਨਾਲ ਯਾਰੀ ਕੌਣ ਪੁਗਾ ਰਿਹਾ ਹੈ ਕਹਿ ਰਿਹਾ ਅਕਾਲੀ ਤੇ ਨਵਾਕ ਹੋਣ ਰੇ ਆ ਕਾਂਗਰਸੀ ਭਾਜਪੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਮੇਰਾ ਪਹਿਲਾ ਸਵਾਲ ਹੈ ਇਸ ਸਰਕਾਰ ਨੂੰ ਕਿ ਜਦ 2017 ਵਿੱਚ 13 ਮਾਰਚ ਨੂੰ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣ ਗਿਆ ਸਤੰਬਰ 2017 ਵਿੱਚ ਹਰਬੰਸ ਸਿੰਘ ਜਲਾਲ ਨੇ ਉਥੇ ਐਫੀਡੇਵਿਟ ਦੇ ਦਿੱਤਾ ਤੇ ਇਹ ਕਲੇਰ ਪ੍ਰਦੀਪ ਦੇ ਕਹਿਣ ਮੁਤਾਬਕ ਇਹ ਆਮ ਇੱਕ ਸਧਾਰਨ ਜ਼ਿੰਦਗੀ ਲਿਵ ਕਰ ਰਿਹਾ ਸੀ ਉਸ ਵੇਲੇ ਤੈਨੂੰ ਪਤਾ ਨਹੀਂ ਲੱਗਿਆ ਕਿ ਇਹ ਜਸਟਿਸ ਰਣਜੀਤ ਸਿੰਘ ਪੁੱਛਣਾ ਚਾਹੁੰਦਾ ਹੈ ਕਿ ਅਕਾਲੀਆਂ ਦੀ ਬਾਬੇ ਨਾਲ ਸਾਠ ਗਾਂਢ ਕੀ ਆ ਤੁਸੀਂ ਚੁੱਪ ਕਿਉਂ ਰਹੇ ਹੋ ਉਦੋਂ ਉਦੋਂ ਤੁਹਾਨੂੰ ਕਿਸ ਚੀਜ਼ ਨੇ ਰੋਕਿਆ ਸਰਾਰ ਸਾਹਿਬ ਕਿ ਤੁਸੀਂ ਆ ਕੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੇ ਆ ਕੇ ਆਪਣੇ ਬਿਆਨ ਦਿਓ ਸਬੂਤ ਦਿਓ ਕਿ ਆ ਮੇਰੇ ਕੋਲ ਪੁਖਤਾ ਸਬੂਤ ਨੇ ਫੇਰ ਝੂਠ ਦੇਖੋ ਕਿੱਡਾ ਜਿਹੜਾ ਇਹਦਾ ਬਿਆਨ ਹੈ ਕਨਫੈਸ਼ਨਲ ਸਟੇਟਮੈਂਟ 164 ਦੀ ਉਹਦੇ ਵਿੱਚ ਕਹਿੰਦਾ ਮੈਂ ਪੋਲੀਟੀਕਲ ਵਿੰਗ ਦਾ ਇੰਚਾਰਜ ਬਣਿਆ 2019 ਚ ਜਿਆਦਾ ਪਗੋੜਾ ਡਿਕਲੇਅਰ ਹੋਇਆ ਸੀ ਕਾਗਜ਼ਾਂ 'ਚ ਤੇ ਗੱਲਾਂ ਕਰਦਾ 2012 ਦੀਆਂ 2015 ਦੀਆਂ ਮੈਂ ਹੁਣੇ ਕਲੇਰ ਸਾਹਿਬ ਦੇ ਬਿਆਨ ਨੂੰ ਰੈਫਰ ਕਰਦਾ ਜਦ ਪ੍ਰਦੀਪ ਨੇ ਕਿਹਾ ਕਿ 2 ਫਰਵਰੀ 2012 ਨੂੰ ਸੁਖਵੀਰ ਸਿੰਘ ਬਾਦਲ ਡੇਰੇ ਗਏ ਇਹਨੇ ਕਿਹਾ ਆ ਫੜਲਾ ਦੇਖ ਲੈ ਅਸੀਂ ਲੰਬੀ ਹਲਕੇ ਵਿੱਚ ਰੋਡ ਸ਼ੋਅ ਕਰ ਰਹੇ ਸੀ ਫੋਟੋਆਂ ਦਿਖਾਤੀਆਂ ਉੱਥੇ ਪਬਲਿਕ 'ਚ ਟੈਲੀਵਿਜ਼ਨ ਚੈਨਲ ਤੇ ਤੇ 3 ਤਰੀਕ ਨੂੰ ਅਸੀਂ ਸੱਚਖੰਡ ਹਰਮੰਦਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਗਏ ਹੋਏ ਆ 10 ਦੀ ਬਾਬੇ ਕੋਲ ਕਹਦੋ ਚਲੇ ਗਏ ਉਹਦੇ ਕੋਲ ਜਵਾਬ ਕੋਈ ਨਹੀਂ ਸੀਗਾ ਮੇਰਾ ਕਹਿਣ ਦਾ ਮਤਲਬ ਕਿ ਸ਼ੁਰੂ ਤੋਂ ਲੈ ਕੇ ਸਰਕਾਰ ਦਾ ਜੋਰ ਕਿਸ ਕੰਮ ਤੇ ਲੱਗਿਆ ਹੋਇਆ ਹੈ ਮੁਲਜ਼ਮਾਂ ਨੂੰ ਕਿਤੇ ਸਜ਼ਾ ਨਾ ਹੋ ਜਵੇ ਕਿਤੇ ਸਜ਼ਾ ਨਾ ਹੋ ਜਵੇ ਕਿਉਂ ਨਹੀਂ ਦੇ ਰਹੇ ਪਰੋਸੀਕਿਊਸ਼ਨ ਦੀ ਸੈਂਕਸ਼ਨ ਅਕਾਲੀਆਂ ਤੇ ਦੋਸ਼ ਲਾ ਰਹੇ ਹਨ ਕਿ ਉਹ ਜਿਹੜਾ ਸਵਾਂਗ ਬਣਾਇਆ ਸੀ ਉਹਦੇ ਵਿੱਚ ਅਕਾਲੀ ਦਲ ਨੇ ਬਾਬੇ ਦੀ ਮਦਦ ਕੀਤੀ ਉਹ ਵੀ ਝੂਠ ਕੋਹਰਾ ਝੂਠ ਨਰਵਾ ਝੂਠ ਉਹਦੇ ਤੇ ਪਰਚਾ ਹੁੰਦਾ ਪਰਚਾ ਹੋਣ ਤੋਂ ਬਾਅਦ 12 ਦਿਨ ਦੇ ਅੰਦਰ ਅੰਦਰ ਉਸ ਵੇਲੇ ਦੀ ਸਰਕਾਰ ਪ੍ਰੋਸੀਕਿਊਸ਼ਨ ਕਰ ਲਈ ਸੈਂਕਸ਼ਨ ਦਿੰਦੀ ਹੈ 22ਵੇਂ ਦਿਨ ਤੇ ਨਵੇਂ ਸੈਕਸ਼ਨ ਐਡ ਕੀਤੇ ਜਾਂਦੇ ਨੇ ਤੇ ਉਹ ਕੇਸ ਹਲੇ ਫਾਈਲ ਨਹੀਂ ਹੋਇਆ, ਦਾਖਲ ਦਫਤਰ ਨਹੀਂ ਹੋਇਆ ਹੈ। ਉਹ ਹਾਈ ਕੋਰਟ 'ਚ ਚੱਲ ਰਿਹਾ ਹੈ। ਤੇ ਪ੍ਰਚਾਰ ਕੀ ਹੋ ਰਿਹਾ ਹੈ? ਕਿ ਅਕਾਲੀਆਂ ਨੇ ਜੀ ਉਹਦਾ ਕੇਸ ਖਤਮ ਕਰਾ ਦਿੱਤਾ ਹੈ। ਪਰ ਪ੍ਰੋਸੀਡਿੰਗਸ ਆਰ ਇਨ ਕੰਟੀਨਿਊਸ਼ਨ। ਜ਼ੇਰੇ ਗੌਰ ਆਨਰੇਬਲ ਹਾਈ ਕੋਰਟ 'ਚ ਹੈ। ਤੇ ਹੁਣ ਐਡਾ ਝੂਠ ਬੋਲਣ ਵਾਲੇ ਲੋਕਾਂ ਤੇ ਆਪਾਂ ਇਤਵਾਰ ਕਰ ਸਕਦੇ ਹਾਂ? ਭਰੋਸਾ ਕੀਤਾ ਜਾ ਸਕਦਾ? ਹੁਣ ਮੈਂ ਇੱਕ ਗੱਲ ਪੁੱਛਦਾ। ਕੀ ਇਹ ਬੰਦਾ ਇਸ ਗੱਲ ਦੀ ਐਕਸਪਲੇਨੇਸ਼ਨ ਦੇ ਸਕਦਾ? ਕਿ 2012 ਤੋਂ ਲੈ ਕੇ ਉਹ ਕਹਿੰਦਾ 2017 'ਚ ਵੀ 2019 'ਚ ਵੀ ਅਸੀਂ ਸੁਖਵੀਰ ਜੀ ਤੇ ਬੀਬਾ ਦੀ ਮਦਦ ਕੀਤੀ। ਆਪਾਂ ਚੁੱਪ ਕਿਉਂ ਰਹੇ? ਤੁਹਾਨੂੰ ਡਰ ਕੀਦਾ ਸੀਗਾ ਅਕਾਲੀ ਦਲ ਦੀ ਤਾਂ ਸਰਕਾਰ ਨਹੀਂ ਸੀ ਸਰਕਾਰ ਕਾਂਗਰਸ ਦੀ ਸੀ ਫਿਰ 22 ਚ ਆ ਮੌਜੂਦਾ ਸਰਕਾਰ ਹੈਗੀ ਫਿਰ ਚੁੱਪ ਕਿਉਂ ਰਹੇ ਹੁਣ ਕਿਉਂ ਬੋਲੇ ਹੁਣ ਬੋਲਣ ਦਾ ਕਾਰਨ ਹੈ ਕਿਉਂਕਿ ਹਿਸ ਮਾਸਟਰ ਵਾਇਸ ਨੇ ਇਹ ਜਿਹੜੇ ਲੋਕ ਇਸ਼ਾਰਿਆਂ ਤੇ ਨੱਚਣ ਵਾਲੇ ਹੋਣ ਇਹ ਜਿਹੜੇ ਸਾਡੇ ਕੱਢੇ ਹੋਏ ਤੇ ਉਹਨਾਂ ਦੇ ਮਗਰ ਜਿਹੜੇ ਡਾਇਰੈਕਟਰ ਨੇ ਇਹ ਇੱਕ ਟਿਊਨ ਤੇ ਟੋਨ ਤੋਂ ਬੋਲਦੇ ਨੇ ਉਹਨਾਂ ਨੂੰ ਇਹ ਲੱਗਿਆ ਕਿ ਉਹਨਾਂ ਨੂੰ ਉਮੀਦ ਨਹੀਂ ਸੀ ਨਾ ਉਹ ਇਹ ਮੈਜਨ ਕਾਰ ਸਾਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਪਣੇ ਆਪ ਨੂੰ ਅਕਾਲ ਤਖਤ ਦੇ ਸਮਰਪਿਤ ਹੋ ਜਾਣਗੇ ਸਰੈਂਡਰ ਕਰ ਦੇਣਗੇ ਕਿ ਪੇਸ਼ ਆ ਜੀ ਜੋ ਹੁਕਮ ਕਰਨਾ ਕਰੋ ਉਹਨਾਂ ਨੇ ਕਿਹਾ ਤਾਂ ਗੱਲ ਕਹਾਣੀ ਮੁੱਕਦੀ ਲੱਗਦੀ ਹੈ ਇੱਕ ਨਵਾਂ ਆਰਟਿਸਟ ਤਿਆਰ ਕੀਤਾ ਉਹ ਨਵੇਂ ਆਰਟਿਸਟ ਤੋਂ ਕਹਾਉਣ ਦੀ ਕੀ ਕੋਸ਼ਿਸ਼ ਕੀਤੀ ਕਿਸੇ ਉਸ ਗੱਲ ਵਿੱਚ ਸਾਰੀ ਚੋਦੇ ਚ ਉਹਨੇ ਬੇਦਬੀ ਬਾਰੇ ਕੋਈ ਦੋਸ਼ ਲਾਇਆ ਕੋਈ ਦੋਸ਼ ਲਾਇਆ ਕੀ ਦੱਸਣਾ ਚਾਹੁੰਦੇ ਆ ਅਸੀਂ ਦੋਸ਼ ਲਾਉਨੇ ਆ ਦੇਖੋ ਪੰਜ ਬੇਦਬੀਆਂ ਬਹੁਤ ਹੋਈਆਂ ਪਰ ਪੰਜ ਐਨੇ ਗੁਲਾਹਾ ਬੇਲज्जਤ ਕੀਤੇ ਆ ਸਰਕਾਰ ਵੇਲੇ ਇੱਕ ਕਾਂਗਰਸ ਦੀ ਸਰਕਾਰ ਵੇਲੇ ਜਿਹੜੇ ਪਾਵਨ ਸਰੂਪ ਪਟਿਆਲੇ ਦਾ ਸੂਖਮ ਸਰੂਪ ਚੁਰਾਇਆ ਗਿਆ ਸੀ ਉਹ ਅੱਜ ਤੱਕ ਨਹੀਂ ਲੋਕੇਟ ਹੋਇਆ ਮੈਂ ਉਹਨਾਂ ਜਥੇਬੰਦੀਆਂ ਨੂੰ ਜਿਹੜੀਆਂ ਸੋ ਕਾਲਡ ਪੰਥਕ ਪੰਥ ਦੇ ਠੇਕੇਦਾਰ ਬਣਦੇ ਨੇ ਤੇ ਅਕਾਲੀ ਦਲ ਨੂੰ ਗੁਨਾਹਗਾਰ ਦੇ ਕਟਹਿਰੇ 'ਚ ਖੜਾ ਕਰਨਾ ਚਾਹੁੰਦੇ ਆ ਕਿ ਭਾਈ ਸਾਹਿਬ ਜਿਹੜੀ ਗੁਰੂ ਸਾਹਿਬ ਦੀ 2015 'ਚ ਬੇਦਵੀ ਹੋਈ ਸੀ ਤੇ ਜਿਹੜਾ ਗੁਰੂ ਸਾਹਿਬ ਦਾ ਸਰੂਪ 2019 'ਚ ਪਟਿਆਲੇ ਚੋਰੀ ਹੋਇਆ ਸੀ ਉਹ ਦੋਹਾਂ ਗੁਰੂ ਸਾਹਿਬ ਦੇ ਸਰੂਪਾਂ 'ਚ ਫਰਕ ਆ ਕੋਈ ਆਪਾ ਚੁੱਪ ਕਿਉਂ ਬੈਠੇ ਆ ਹਰਮੰਦਰ ਸਾਹਿਬ ਹਰਮੰਦਰ ਸਾਹਿਬ ਅੰਦਰ ਜਾ ਕੇ ਸਭ ਤੋਂ ਪਵਿੱਤਰ ਥਾਂ ਤੇ ਛਾਲ ਮਾਰ ਕੇ ਜਦ ਬੰਦਾ ਮੜਾ ਚੰਨੀ ਸਾਹ ਤੇ ਰੰਧਾਵਾ ਸਾਹਿਬ ਅਗਲੇ ਦਿਨ ਉੱਥੇ ਦਰਬਾਰ ਸਾਹਿਬ ਜਾ ਕੇ ਕਹਿੰਦੇ ਆ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਦੋਸ਼ੀ ਦੇ ਕ੍ਰੈਡੈਂਸ਼ੀਅਲਸ ਐਸਟੈਬਲਿਸ਼ ਕਰਕੇ ਗੁਰਾਂਗਾਰਾਂ ਨੂੰ ਸਜ਼ਾ ਦੇਵਾਂਗੇ ਕਿੱਥੇ ਗਈ ਉਹ ਉਹ ਬੇਦਬੀ ਕਿਉਂ ਨਹੀਂ ਹੋ ਰਹੀ ਕਾਰਵਾਈ ਉਹਦੇ ਤੇ ਕਿਉਂ ਚੁੱਪ ਨੇ ਸਰਕਾਰਾਂ 2015 ਤੋਂ ਛੋਟੀਆਂ ਸੀ ਬੇਦਬੀਆਂ ਸੱਚਖੰਡ ਹਰਮੰਦਰ ਸਾਹਿਬ ਫਿਜ਼ੀਕਲ ਅਟੈਕ ਤੋਂ ਬਾਅਦ ਇਹ ਸਭ ਤੋਂ ਵੱਡੀ ਬੇਦਬੀ ਹੋਈ ਆ ਮਸੇ ਰੰਗੜ ਤੋਂ ਬਾਅਦ ਤੇ ਕਾਂਗਰਸ ਦੇ ਰਾਜੇ ਹੋਈ ਸੀ ਜਦ ਉਹ ਬੰਦਾ ਜੰਗਲਾ ਟੱਪ ਕੇ ਅੰਦਰ ਆ ਕੇ ਗੁਰੂ ਸਾਹਿਬ ਦੇ ਬੇਦਬੀ ਕਰਨ ਲੱਗਾ ਸੀ ਸ੍ਰੀ ਸਾਹਿਬ ਚੁੱਕ ਕੇ ਉੱਥੇ ਪਾਪ ਕਮਾਉਣ ਲੱਗਾ ਸੀ ਜਿਹੜਾ ਸੰਗਤ ਨੇ ਬਚਾ ਲਿਆ ਫੇਰ ਆ ਮਾਨ ਸਾਹਿਬ ਦੇ ਰਾਜ ਅਖੰਡ ਪਾਠ ਖੰਡਨ ਹੋਇਆ ਸੁਲਤਾਨਪੁਰ ਲੋਧੀ ਪੁਲਿਸ ਸਣੇ ਜੁੱਤੀਆਂ ਗੁਰਦੁਆਰਾ ਸਾਹਿਬ ਚ ਬੜੀ ਫਾਇਰਿੰਗ ਹੋਈ ਪਹਿਲੇ ਪਾਸ਼ਾ ਦੇ ਅਵਤਾਰਪੁਰਪ ਦੇ ਸਬੰਧ ਦੇ ਵਿੱਚ ਅਖੰਡ ਪਾਟ ਰੱਖਿਆ ਹੋਵੇ ਮਾਨ ਸਾਹਿਬ ਉਹ ਗੁਰੂ ਸਾਹਿਬ ਦੀ ਵੇਦਵੀਕ ਵੇਦਵੀ ਨਹੀਂ ਜੇ ਸਰਦਾਰ ਸੁਖਬੀਰ ਸਿੰਘ ਬਤੌਰ ਗ੍ਰਹਿ ਮੰਤਰੀ ਦੋਸ਼ੀ ਇਹ ਬਣਦਾ ਤੇ ਹੁਣ ਦਾ ਗ੍ਰਹਿ ਮੰਤਰੀ ਦੋਸ਼ੀ ਨਹੀਂ ਬਣਦਾ ਅਕਾਲੀ ਦਲ ਜੇ ਲੋਕਾਂ ਨੇ ਸਮਾਂ ਦਿੱਤਾ ਸਮਾਂ ਦਿੱਤਾ ਇੱਕ ਇੱਕ ਰਵੇਚ ਕਟਹਿਰੇ ਚ ਖੜਾ ਕਰਾਂਗੇ ਜਿਹੜੇ ਜਿਹੜੇ ਵੀ ਅੱਜ ਦੇ ਦੋਸ਼ੀ ਨੇ ਰੋਪੜ ਵਿੱਚ ਸਣੇ ਜੁੱਤੀਆਂ ਗੁਰਦੁਆਰਾ ਸਾਹਿਬ ਚੋਂ ਦਾ ਨੌਕਰੀ ਤੋਂ ਸ਼ਾਮ ਨੂੰ ਘਾਟਮ ਕਰਕੇ ਆ ਕੇ ਵੜਦਾ ਹੈ। ਮਾਨਸਾ ਜੇਲ੍ਹ ਚ ਮਾਰ ਜਾਂਦਾ ਹੈ। ਕੀ ਗੱਲ ਖੇਤ ਕਿਸ ਕਥਮ ਹੋ ਗਿਆ? ਕਿਉਂ ਨਹੀਂ ਤਬਦੀਸ਼ ਕੀਤੀ ਗਈ ਕੌਨਸਪਰੇਸੀ ਕੀ ਕੌਣ ਹੈ ਬੇਦਬੀਆਂ ਦੇ ਮਗਰ? ਕੌਣ ਹੈ ਬੇਦਬੀਆਂ ਕਰਾ ਰਿਹਾ ਹੈ? ਇੱਥੇ ਗੱਲ ਇੱਥੇ ਖੜੀ ਹੈ ਕਿ ਇਹ ਹੁਣ ਪਟਿਆ ਹਰਿਆਣੇ ਦੀਆਂ ਇਲੈਕਸ਼ਨਾਂ ਕਰਕੇ ਰਾਮ ਰਹੀਮ ਨੂੰ ਫੁੱਲਾਂਗੂ ਰਖੜਾ ਚਾਹੁੰਦੇ ਆ। ਕਿਉਂ ਨਹੀਂ ਟ੍ਰਾਇਲ ਸ਼ੁਰੂ ਕਰਦੇ? ਪੰਜਾਬ ਪੁੱਛਦਾ ਪੰਥ ਪੁੱਛਦਾ ਅਕਾਲੀ ਦਲ ਪੁੱਛਦਾ ਸ਼੍ਰੋਮਣੀ ਕਮੇਟੀ ਪੁੱਛਦੀ ਹੈ ਕਿ 2015 ਦੇ ਸੈਕਰੇਜ ਆਏ ਕੇਸ ਚ ਰਾਮਨੀ ਹਿੰਦੀ ਟ੍ਰਾਇਲ ਕਿਉਂ ਨਹੀਂ ਸ਼ੁਰੂ ਹੋ ਰਹੀ ਕਿਉਂ ਨਹੀਂ ਪੰਜਾਬ ਦੀ ਸਰਕਾਰ ਸੈਂਕਸ਼ਨ ਦੇ ਰਹੀ ਤੁਹਾਡੇ ਇੱਕ ਜਰਨਲਿਸਟ ਨੇ ਪੁੱਛਿਆ ਭਗਵੰਤ ਮਾਨ ਨੂੰ ਕਿ ਜੀ ਤੁਹਾਡੇ ਸੈਂਕਸ਼ਨ ਉਹ ਕਹਿੰਦਾ ਪੁਰਾਣੀ ਬਾਤ ਹੈ ਪੁਰਾਣੀ ਬਾਤ ਹੈ ਮਾਨ ਸਾਹਿਬ ਪੁਰਾਣੀ ਬਾਤ ਨਹੀਂ 2021 ਦੀ ਚਿੱਠੀ ਦਾ ਜਵਾਬ ਦਿਓ ਤੇ ਤੁਸੀਂ ਪ੍ਰੋਸੀਕਿਊਸ਼ਨ ਲਈ ਸੈਂਕਸ਼ਨ ਕਿਉਂ ਨਹੀਂ ਦੇ ਰਹੇ 295 ਦੀ ਰਾਮ ਰਹੀਮ ਦੀ ਕੀ ਮਿੱਤਰਤਾ ਤੁਹਾਡੀ ਉਹਦੇ ਨਾਲ ਮਿੱਤਰਤਾ ਨਾ ਹੋਵੇ ਤਾਂ ਉਹ ਪਰੋਲ ਤੇ ਆਵੇ ਮੇਰਿਟ ਬੈਠਾ ਹੋਵੇ ਤੇ ਵੀਡੀਓ ਕਾਨਫਰੈਂਸਿੰਗ ਲਈ ਸਲਾਬਤਪੁਰੇ ਸਾਰੀ ਪ੍ਰੋਟੈਕਸ਼ਨ ਦੇ ਕੇ ਉਹਦਾ ਸਮਾਗਮ ਕਰਾਉਣੇ ਮਿੱਤਰਤਾ ਨਹੀਂ ਫੇਰ ਮੈਂ ਸਭ ਤੋਂ ਵੱਡੀ ਗੱਲ ਹੋਰ ਕਹਿਣੀ ਚਾਹੁੰਦਾ ਕਿ ਜਿਹੜੇ ਕੰਮ ਵਿੱਚ ਇਹ ਪਏ ਨੇ ਇਹ ਅੱਗ ਨਾਲ ਖੇਡਦੇ ਨੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਲੋਕਾਂ ਦੀਆਂ ਭਾਵਨਾਵਾਂ ਧਾਰਮਿਕ ਤੌਰ ਤੇ ਕਿਵੇਂ ਹਰਟ ਹੋ ਰਹੀਆਂ ਨੇ ਜੇ ਤੁਹਾਡੇ ਚ ਗੱਟਸ ਹੈ ਹੁਣ ਇਹ ਜਿਹੜੀ ਬੇਦਬੀ ਵਾਲੇ ਕੇਸ ਚ ਹੈ ਪਰਮਾਰ ਸਾਹਿਬ ਨੇ ਰਿਪੋਰਟ ਆਪਣੀ ਮੌਜੂਦਾ ਸੀ ਮਿਨਿਸਟਰ ਨੂੰ ਸਬਮਿਟ ਕੀਤੀ ਨਾ ਇਹਨਾਂ ਨੇ ਚਲਾਨ ਪੇਸ਼ ਕੀਤਾ ਤੇ ਜਦੋਂ ਉਥੇ ਅਕਾਲੀ ਦਲ ਦਾ ਕੋਈ ਸ਼ੈ ਨਹੀਂ ਗਿਆ ਤੇ ਆਪਾਂ ਰਾਮ ਰਹੀਮ ਨੂੰ ਸਜ਼ਾ ਕਿਉਂ ਨਹੀਂ ਦਵਾਉਂਦੇ ਪਏ ਜੀ ਪ੍ਰੋਸੀਕਿਊਸ਼ਨ ਐਵੀਡੈਂਸ ਕਿਉਂ ਨਹੀਂ ਦਿੰਦੇ ਸਾਰਾ ਐਨਾ ਮਿਲੀ ਭੁਗਤਾ ਇੰਨੀ ਮਿਲੀ ਭੁਗਤਾ 164 ਦੇ ਬਿਆਨਾਂ 'ਚ ਸਾਰੀ ਕਹਾਣੀ ਕੀਦੇ ਸਿਰ ਤੇ ਪਾਤੀ ਬਿੱਟੂ ਦੇ ਜਿਹੜਾ ਮਰ ਗਿਆ ਹੁਣ ਇਹਨੂੰ ਰਾਮ ਰਹੀਮ ਨੂੰ ਬਚਾਉਣ ਲਈ ਆ ਆ ਆ ਸਾਜਿਸ਼ ਰਚੀ ਗਈ ਹੈ ਕਿ ਜੀ ਉਹ ਹਦਾਇਤ ਬਿੱਟੂ ਨੂੰ ਕਹੀ ਸੀਗੀ ਮੈਂ ਤਾਂ ਪੁੱਛਿਆ ਸੀ ਕੰਮ ਕੀ ਆ ਕਹਿੰਦਾ ਮੈਂ ਕਿਹਾ ਜੀ ਮੈਂ ਤਾਂ ਦਿੱਲੀ ਜਾਣਾ ਆ ਗੱਲ ਹੈ ਹੁਣ ਮੈਂ ਤੁਹਾਨੂੰ ਆਖਰ ਚ ਇੱਕ ਗੱਲ ਕਹਿ ਕੇ ਆਪਣੀ ਗੱਲ ਮਕਾਉਣੀ ਚਾਹੁੰਦਾ ਕਿ ਇਹ ਬੰਦਾ ਜਿਹੜਾ ਹੈਗਾ ਪ੍ਰਦੀਪ ਗਵਰ ਇਹ ਕਿਉਂ ਨਹੀਂ ਸਾਰੀਆਂ ਗੱਲਾਂ ਬੋਲਿਆ ਜੀ ਜਿਹੜੀਆਂ ਉਹਨੇ 164 ਤੇ ਲਿਖਾਈਆਂ ਪੜੀਆਂ ਲੱਖੀ ਦੇ ਨਾਲ ਰਤੇਸ਼ ਨਾਲ ਟੀਵੀ ਤੇ ਕਿਉਂ ਨਹੀਂ ਬੋਲਿਆ ਬੋਲੋ ਸਹੀ ਨਾ ਪਿੱਕੜ ਚੂਜ਼ ਕਿਉਂ ਕਰਦੇ ਆ ਜਦੋਂ ਫਿਰ ਅੱਜ ਕਲੇਰ ਨੇ ਪੁੱਛਿਆ ਤੂੰ ਦੱਸ ਬਈ ਤੇਰਾ ਰੋਲ ਕੀ ਆ ਬੇਦਬੀ ਚ ਤੇ ਫਿਰ ਤੂੰ ਟੀਵੀ ਵਾਲੇ ਨੂੰ ਕਹਿੰਦਾ ਮੈਨੂੰ ਪਤਾ ਹੀ ਨਹੀਂ ਸੀਗਾ ਕਿ ਤੁਸੀਂ ਮੇਰੇ ਬਰਾਬਰ ਬਿਠਾਉਣਾ ਮੈਂ ਤਾਂ ਇਸ ਕਰਕੇ ਆ ਗਿਆ ਕਿ ਤੁਸੀਂ ਸ਼ਾਇਦ ਮੈਨੂੰ ਇਕੱਲੇ ਨੂੰ ਸੁਣਨਾ ਸੀ ਐਂਡ ਇੱਕ ਵਾਰੀ ਹੋਰ ਮੈਂ ਤੁਹਾਡੇ ਨਾਲ ਬੜੀ ਕਲੀਅਰ ਕਰਨੀ ਚਾਹੁੰਦਾ ਜਿਹੜਾ ਭੰਡੀ ਪ੍ਰਚਾਰ ਚੱਲਿਆ ਨਾ ਜੀ ਕਿ ਅਕਾਲੀਆਂ ਨੇ ਜੀ ਇਹਦਾ ਪਰਚਾ ਵਾਪਸ ਲੈ ਲਿਆ ਕਲੇ ਹਲੇ ਐਫ ਆਈ ਆਰ ਸਟਿਲ ਐਗਜ਼ਿਸਟਿੰਗ ਕੰਟੀਨਿਊਸ਼ਨ ਹੁੰਦੀ ਆ ਪ੍ਰोसीडिंग ਦੀ ਰਿਵੀਜ਼ਨ ਹੋਈ ਰਿਵੀਜ਼ਨ ਖਾਰਜ ਹੋਈ ਰਿਵੀਜ਼ਨ ਮਨਜ਼ੂਰ ਹੋਈ ਉਹਦੀ ਕੰਟੀਨਿਊਸ਼ਨ ਵਿੱਚ ਰਿਵੀਜ਼ਨ 2020 ਦੀ ਹਾਈ ਕੋਰਟ ਚ ਪਈ ਆ ਪ੍ਰोसीਡਿੰਗਸ ਆਰ ਸਟਿਲ ਦੇ ਆ ਪਰ ਉਹਦੇ ਚ ਅਕਾਲੀ ਦਲ ਦਾ ਐਕਸ਼ਨ ਦੇਖ ਲੋ ਪਰਚਾ ਰਜਿਸਟਰ ਹੋਣ ਦੇ ਵਿਦਨ 1 ਵੀਕ ਸੈਂਕਸ਼ਨ ਦਿੱਤੀ ਵਿਦਨ 20 ਡੇਸ ਤੇ ਨਵੇਂ ਸੈਕਸ਼ਨ ਐਡ ਕੀਤੇ ਗਏ 12 ਵਾਰੀ ਪੁਲਿਸ ਨੇ ਉਹਨੂੰ ਇਨਵੈਸਟੀਗੇਸ਼ਨ ਜੁਆਇਨ ਕਰਾਈ ਰਾਮ ਰਹੀਮ ਨੂੰ ਤੇ ਇਹ ਸਾਨੂੰ ਦੱਸ ਦੇਣ ਕਿ ਇਹਨਾਂ ਨੇ ਉਹਨੂੰ ਕਿੰਨੀ ਵਾਰ ਜੁਆਇਨ ਕਰਾਇਆ ਬੇਜਬੀ ਦੇ ਕੇਸ ਸਰ ਇਹ ਤਾਂ ਪਰਮਾਰ ਸਾਹਿਬ ਦੀ ਸਿੱਟ ਜਾ ਕੇ ਉਹ ਨੂੰ ਸਨਾਰੀਆ ਜੇਲ੍ਹ 'ਚ ਹੀ ਪੁੱਛਦੀ ਰਹੀ ਨਾ ਪਬਲਿਕ ਕਰਨ ਪ੍ਰਦੀਪ ਕੁਮਾਰ 4 ਦਿਨ ਪੁਲਿਸ ਰਿਮਾਂਡ 'ਚ ਰਿਹਾ ਅਰੈਸਟ ਤੋਂ ਬਾਅਦ 4 ਦਿਨ ਕਿ ਪੁਲਿਸ ਰਿਮਾਂਡ ਵੇਲੇ ਨੇ ਕੀ ਜ਼ਿਮਨੀਆਂ ਲਖਾਈਆਂ ਪੁਲਿਸ ਨੂੰ ਇਹਨੇ ਆਪਣਾ ਰੋਲ ਕੀ ਦਿਖਾਇਆ ਜਿਹੜੀਆਂ ਗੱਲਾਂ ਪਬਲਿਕ ਕਰਨ ਵਾਲੀਆਂ ਕਰਦੇ ਹੀ ਨਹੀਂ ਪਏ ਇੱਕ ਅਸੀਂ ਇਹਨਾਂ ਨੂੰ ਅੱਜ ਸਪਸ਼ਟ ਕਹਿਣਾ ਚਾਹੁੰਦੇ ਆ ਸਪਸ਼ਟ ਤੁਹਾਨੂੰ মিডিਆ ਨੂੰ ਵੀ ਬੇਨਤੀ ਕਰਾਂਗੇ ਕਿ ਤੁਹਾਡਾ ਹੱਕ ਹੈ ਹਰ ਗੱਲ ਨੂੰ ਅੱਗੇ ਪਹੁੰਚਾਉਣਾ ਪਰ ਜਿੱਥੇ ਧਾਰਮਿਕ ਭਾਵਨਾਵਾਂ ਆਉਂ ਉਹਥੇ ਦੂਸਰੇ ਪੱਖ ਨੂੰ ਨਾਲ ਜ਼ਰੂਰ ਸੁਣਾ ਅੱਜ ਭੱਜ ਗਏ ਨਾ 18 ਤੇ 22 ਚੈਨਲ ਤੇ ਮਾਰਤ ਦੇ ਜੀ ਚਲੋ ਕੈਨੇਡਾ ਬੈਠੇ ਉਹਨਾਂ ਨੂੰ ਲਿਬਰਟੀ ਆ ਕਿ ਕੈਨੇਡਾ ਆਜ਼ਾਦ ਮੋਲਕ ਆ ਕੀਰਤ ਦੇ ਜੀ ਐਨੇ ਪੁਰਾਣੇ ਪੱਤਰਕਾਰ ਹੋ ਤੁਸੀਂ ਉਹਨਾਂ ਨੂੰ ਬੇਦਬੀ ਵਾਲੇ ਮੁੱਦਿਆਂ ਨੂੰ ਬੇਦਬੀ ਦਾ ਤਾਂ ਕੁਝ ਪੁੱਛ ਲੈਂਦੇ ਨਾ ਤਾਂ ਕਿ ਉਹਦਾ ਰੋਲ ਵੀ ਪਤਾ ਲੱਗ ਜਾਂਦਾ ਇਹ ਐਜੇ ਘਟਿਆ ਕੈਰੈਕਟਰ ਵਾਲੇ ਨੂੰ ਤੁਸੀਂ ਦਕੈਤ ਨੂੰ ਗੁਨਾਹਗਾਰ ਨੂੰ ਦੋਸ਼ੀ ਨੂੰ ਤੁਸੀਂ ਹੀਰੋ ਬਣਾ ਕੇ ਸਾਧਾ ਨੂੰ ਚੋਰ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਹੋ ਇਹ ਸਾਰੇ ਟਾਈਮਿੰਗਸ ਕਿਉਂ ਹੋਏ ਕਿ ਕਿਸੇ ਨਾ ਕਿਸੇ ਤਰਾ ਕਿਸੇ ਨਾ ਕਿਸੇ ਤਰਾ ਜਾੜੇ ਵਿੱਚ ਸਾਡੇ ਭਗੌੜੇ ਨੇ ਉਹ ਕਹਿੰਦੇ ਨੇ ਜੇ ਕਾਲ ਤੱਕ ਬੜਾ ਹੁਸ਼ਿਆਰ ਰਵੇ ਦੇਖਣਾ ਜੀ ਕੋਈ ਫੈਸਲਾ ਗਲਤ ਨਾ ਕਰ ਜਾਣ ਮੈਨੂੰ ਉਹਨਾਂ ਤੇ ਵੀ ਤਰਸ ਆਉਂਦਾ ਆ ਗੱਲ ਤੇ ਕਿ ਯਾਰ ਫਸ ਕੇ ਯੂ ਡਾਕ ਦੀ ਡੋਰ ਕਿ ਆ ਸਾਡੀ ਪਟੀਸ਼ਨ ਸੁਣੋ ਫੇਰ ਕਹਨੇ ਉਹ ਫੈਸਲਾ ਸਹੀ ਕਰਦੇ ਨੇ ਜੇ ਤੁਹਾਨੂੰ ਭਰੋਸਾ ਦੀ ਸੀ ਤਾਂ ਉੱਥੇ ਦਰਖਾਸਤ ਦੇਣ ਦੀ ਕੀ ਲੋੜ ਸੀ ਜੇ ਦੇਤੀ ਆ ਤਾਂ ਭਰੋਸਾ ਤਾਂ ਰੱਖੋ ਨਾ ਆਹ ਦੇਖੋ ਸਾਡਾ ਜਿਆਦਾ ਦੇਸ਼ ਆਇਆ ਨੰਗੇ ਪੈਰੀ ਗਏ ਜਾ ਕੇ ਪੇਸ਼ ਹੋਏ ਜਦ ਬੁਲਾਉਣਗੇ ਇੱਕ ਹਾਲ ਤੱਕ ਨੰਗੇ ਪੈਰੀ ਜਾਵਾਂਗੇ ਹੁਣ ਇਹ ਪ੍ਰੋਬਲਮ ਇਹ ਹੈ ਕਿ ਇਹ ਪੋਲਿਟੀਕਲ ਅਜੰਡਾ ਸੈਟਲ ਕੀਤਾ ਜਾ ਰਿਹਾ ਇੱਕ ਮੋਸਟ ਸੈਂਸਿਟਿਵ ਧਾਰਮਿਕ ਇਸ਼ੂ ਹੈ ਜਿਹੜਾ ਨਾ ਪੰਜਾਬ ਲਈ ਨਾ ਪੰਜਾਬੀਆਂ ਲਈ ਨਾ ਵਿਸ਼ੇਸ਼ ਤੌਰ ਤੇ ਸਿੱਖਾਂ ਲਈ ਬਹੁਤਾ ਹੈ ਇਹਦੇ ਚੋਂ ਪ੍ਰਾਪਤ ਕੁਛ ਨਹੀਂ ਹੋਣਾ ਨੁਕਸਾਨ ਜ਼ਰੂਰ ਹੋ ਸਕਦਾ ਹੈ